ਬੇਰੁਜ਼ਗਾਰ ਜਦੋਂ ਸ਼ਬਦ ਹੀ ਸੁਣਦੇ ਆ ਤੇ ਇੱਕ ਤਰ੍ਹਾਂ ਦਾ ਜਿਹੜੇ ਬੰਦੇ ਨੇ ਬੇਰੁਜ਼ਗਾਰੀ ਹੰਢਾਈ ਹੁੰਦੀ ਆ, ਉਸ ਨੂੰ ਇਹ ਸ਼ਬਦ ਆ ਜਿਹੜਾ ਉਹ ਗਾਲ ਦੇ ਵਾਂਗੂ ਲੱਗਦਾ ਤੇ ਸੂਈ ਦੇ ਵਾਂਗੂ ਚੁੱਭਦਾ ਹੈ। ਕਿਉਂਕਿ ਜਦੋਂ ਤੁਹਾਡੇ ਕੋਲੇ ਕਰਨ ਨੂੰ ਕੁਛ ਨਾ ਹੋਵੇ, ਇਦੋਂ ਪਹਿਲਾਂ ਤੁਸੀਂ ਡਿਗਰੀਆਂ ਕੀਤੀਆਂ ਹੋਣ, ਟੈਸਟ ਕਲੀਅਰ ਕੀਤੇ ਹੋਣ ਤੇ ਪਲ ਪਲ ਕਰਕੇ, ਸਕਿੰਟ ਸਕਿੰਟ ਕਰਕੇ ਆ ਜਿਹੜਾ ਤੁਹਾਡੀ ਉਮਰ ਬੀਤ ਰਹੀ ਹੋਵੇ ਤੇ ਤੁਸੀਂ ਉਮਰ ਦੇ ਇੱਕ ਪੜਾਅ ਪਾਰ ਕਰਕੇ ਜਿਹੜਾ ਓਵਰਏਜ ਹੁੰਦੇ ਹੋ, ਤਾਂ ਅਜਿਹੇ ਵਿੱਚ ਆ ਜਿਹੜਾ ਕਿਤੇ ਨਾ ਕਿਤੇ ਬੇਰੁਜ਼ਗਾਰਾਂ ਨੂੰ ਆ ਜਿਹੜੀ ਆਪਦੀ ਆਵਾਜ਼ ਬੁਲੰਦ ਕਰਨ ਦੇ ਲਈ ਆ ਜਿਹੜਾ ਉਹ ਮਜਬੂਰ ਹੋਣਾ ਹੀ ਪੈਂਦਾ, ਕਿਉਂਕਿ ਉਸ ਨੂੰ ਆ ਜਿਹੜਾ ਰਿਸ਼ਤੇਦਾਰਾਂ ਵੱਲੋਂ, ਆਸੇ-ਪਾਸੇ ਵੱਲੋਂ, ਆਂਢ ਗੁਆਂਢ ਵੱਲੋਂ ਆ ਜਿਹੜਾ ਅਕਸਰ ਇਹ ਸਵਾਲ ਕੀਤਾ ਜਾਂਦਾ ਕਿ ਤੇਰਾ ਕਿਤੇ ਕੰਮ ਨਹੀਂ ਬਣਿਆਗਾ, ਤਾਂ ਫਿਰ ਉਸ ਸਵਾਲ ਦੇ ਅੱਗੇ ਆ ਜਿਹੜਾ ਬੇਰੁਜ਼ਗਾਰ ਸ਼ਰਮਿੰਦਗੀ ਆ ਜਿਹੜੀ ਮਹਿਸੂਸ ਕਰਦਾ ਹੈ। ਸੋ ਕਿਤੇ ਨਾ ਕਿਤੇ ਬਹੁਤ ਵੱਡਾ ਸਵਾਲ ਆ ਬੇਰੁਜ਼ਗਾਰੀ ਦੇ ਨਾਮ ਦੇ ਉੱਤੇ ਆ ਜਿਹੜੀ ਇਹ ਸਰਕਾਰ ਬਣੀ ਸੀਗੀ, ਪਰ ਕਿਹਾ ਸੀਗਾ ਕਿ ਹਰਾ ਪੈਨ ਆ ਜਿਹੜਾ ਉਹ ਬੇਰੁਜ਼ਗਾਰਾਂ ਵਾਸਤੇ ਚੱਲੂਗਾ, ਪਰ ਚੱਲਿਆ ਨਹੀਂਗਾ। ਬੇਰੁਜ਼ਗਾਰ ਤਬਕਾ ਸੜਕਾਂ ਦੇ ਉੱਤੇ ਆ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਭੈਣ ਜੀ, ਇਹ ਦੱਸੋ ਕਿ ਤੁਹਾਡੀ ਕੁਆਲੀਫਿਕੇਸ਼ਨ ਕੀ ਹੈ?
ਮੈਂ ਜੀ BA, BEd, double MA, CTET, BTET qualified ਹਾਂ।
ਜੀ। ਅੱਛਾ, ਇੰਨੇ ਟੈਸਟ ਕਲੀਅਰ ਕਰ ਲਏ ਹੈਗੇ ਆ, ਨੌਕਰੀ ਨਹੀਂ ਮਿਲੀ। ਸਰਕਾਰ ਤਾਂ ਕਹਿੰਦੀ ਹੈਗੀ ਆ, ਪਰ ਜਦੋਂ ਲੋਕ ਸਭਾ ਦੇ ਇਲੈਕਸ਼ਨ ਸੀਗੇ, ਉਹ ਕਹਿੰਦੇ ਸੀ ਮੈਰਿਟ ਵਾਲਿਆਂ ਨੂੰ, ਟੈਸਟ ਕਲੀਅਰ ਵਾਲਿਆਂ ਨੂੰ ਨੌਕਰੀ ਦੇਵਾਂਗੇ। ਕਰਮਨਜੀਤ ਅਨਮੋਲ ਨੇ ਵੀ ਇਹ ਆਖਿਆ ਸੀਗਾ। ਜੇ ਤੁਹਾਡੇ ਕੋਲੇ ਟੈਸਟ ਕਲੀਅਰ, ਨੌਕਰੀ ਕਿਉਂ ਨਹੀਂ ਮਿਲਦੀ?
ਬਸ ਜੀ, ਸਰਕਾਰ ਦੇ ਜਿਹੜੇ ਲਾਰੇ ਨੇ, ਬਸ ਨੌਕਰੀ ਉਹਨਾਂ ਨੇ ਦੇਣੀ ਨਹੀਂ ਹੈਗੀ, ਸ਼ਰਤਾਂ ਲਾ ਰਹੇ ਨੇ ਬਸ। ਜਿਵੇਂ ਮੰਨ ਲਓ ਤੁਸੀਂ ਨੇ ਸਾਡੇ ਤੋਂ ਬਹੁਤ ਸਾਰੇ ਸਾਥੀ ਕੀ ਹੈ, ਉਮਰ ਉਹਨਾਂ ਦੀ ਲੰਘਦੀ ਜਾ ਰਹੀ ਹੈ। ਇੱਕ ਇਹਨਾਂ ਨੇ ਕੀ ਹੈਗਾ, ਬੀਐਡ ਤਾਂ ਕਰਵਾਈ 45% ਤੇ, ਪਰ ਬੀਏ ਦੇ ਵਿੱਚੋਂ ਇਹ ਕਹਿੰਦੇ 55% ਨੰਬਰ ਹੋਣੇ ਚਾਹੀਦੇ ਆ।
ਜੀ।
ਇੱਕ ਇਹ ਬੇਤੁਕੀ ਸ਼ਰਤ ਰੱਖੀ ਹੋਈ ਹੈ ਉਹਨਾਂ ਨੇ, ਜਦੋਂ ਕਿ ਮੈਂ ਜਿਹੜੀ ਬੀਐਡ ਦੇ ਵਿੱਚ ਐਡਮਿਸ਼ਨ ਲਈ ਸੀਗੀ, ਮੈਂ ਤਾਂ ਉਹ ਵੀ ਟੈਸਟ ਲੈ ਕੇ ਲਈ ਸੀ।
ਜੀ।
ਤੇ ਉਸ ਤੋਂ ਪਿੱਛੋਂ ਜਿਹੜੀ ਸਰਕਾਰ ਹੈਗੀ, ਉਹ ਪੋਸਟਾਂ ਬਿਲਕੁਲ ਵੀ ਨਹੀਂ ਦੇ ਰਹੀ ਹੈਗੀ ਤੇ ਜਿਹੜੇ ਸਾਡੇ ਵਰਗੇ ਬੇਰੁਜ਼ਗਾਰ ਇਹ ਸੜਕਾਂ ਤੇ ਰੋਲ ਰਹੇ ਹੈਗੇ।
ਅੱਛਾ, ਪੀਟੈਟ ਦਾ ਟੈਸਟ ਹੈ ਜਿਹੜਾ 150 ਨੰਬਰ ਦਾ ਹੁੰਦਾ, ਮਿਨੀਮਮ 150, ਮੈਕਸੀਮਮ 150 ਦਾ ਹੁੰਦਾ, ਕਿੰਨੇ ਨੰਬਰ ਆਏ ਸੀ ਉਹਦੇ ਚ ਤੁਹਾਡੇ?
ਮੇਰੇ 102 ਨੰਬਰ ਸੀ।
ਅੱਛਾ, 102 ਨੰਬਰ ਆ ਤੇ ਫਿਰ ਵੀ ਤੁਹਾਡੇ ਪਿੱਛੋਂ ਬੀਏ ਵਾਲੇ ਨੰਬਰ ਕਾਊਂਟ ਕਰ ਰਹੇ ਆ?
ਹਾਂਜੀ ਹਾਂ, ਬੀਏ ਵਾਲੇ ਨੰਬਰ ਕਾਊਂਟ ਕਰ ਰਹੇ ਨੇ। ਜਦੋਂ ਅਸੀਂ ਇੰਨਾ ਪੜ੍ਹ ਚੁੱਕੇ ਹਾਂ, ਇੰਨੇ ਟੈਸਟ ਕਲੀਅਰ ਕਰ ਰਹੇ ਹਾਂ, ਤੇ ਫਿਰ ਸਾਡੀ ਇਹਨਾਂ ਨੂੰ ਕੁਆਲੀਫਿਕੇਸ਼ਨ ਦਾ ਕੋਈ ਉਹ ਨਹੀਂ ਹੈਗਾ ਗਾ।
ਜੀ।
ਬੇਤੁਕੀਆਂ ਸ਼ਰਤਾਂ ਲਗਾ ਰਹੇ ਨੇ ਬਾਰ-ਬਾਰ ਵੀ ਆਹ ਟੈਸਟ ਕਲੀਅਰ ਕਰੋ, ਆਹ ਟੈਸਟ ਕਲੀਅਰ ਕਰੋ। ਅਸੀਂ ਕਰ ਵੀ ਰਹੇ ਹਾਂ, ਪਰ ਫਿਰ ਵੀ ਕਿ ਸਾਨੂੰ ਨੌਕਰੀ ਨਹੀਂ ਮਿਲ ਰਹੀ ਹੈਗੀ।
ਜੀ।
ਹਾਂਜੀ, ਹੁਣ ਇਹਨਾਂ ਨੇ ਬੀਏ ਦੇ ਵਿੱਚ ਜਿਹੜੀ 55% ਦੀ ਸ਼ਰਤ ਹੈ, ਅਸੀਂ ਉਹ ਚਾਹੁੰਦੇ ਉਹ ਰੱਦ ਕਰਨ। ਜਿਹੜੇ ਸਾਡੇ ਨਾਲ ਦੇ ਸਾਥੀ ਹੈਗੇ, ਉਹਨਾਂ ਦੀ ਉਮਰ ਲੰਘ ਚੁੱਕੀ ਹੈ, ਉਹਨਾਂ ਨੂੰ ਲਿਆ ਜਾਵੇ ਤੇ ਵੱਧ ਤੋਂ ਵੱਧ ਜਿਹੜੀਆਂ ਪੋਸਟਾਂ ਦਿੱਤੀਆਂ ਜਾਣ।
ਜੀ। ਅੱਛਾ ਬਾਈ ਜੀ, ਇਹ ਗੱਲ ਹੈਗੀ ਆ ਕਿ 55% ਦੀ ਸ਼ਰਤ ਦੇ ਪਿੱਛੇ ਇਹ ਕਿਹਾ ਜਾ ਰਿਹਾ ਹੈਗਾ ਕਿ ਅਸੀਂ ਕੁਆਲਿਟੀ ਐਜੂਕੇਸ਼ਨ ਦੇ ਲਈ ਇਹ ਸਭ ਕੁਝ ਕਰ ਰਹੇ ਹੈਗੇ ਆ। ਤੁਹਾਨੂੰ ਨਹੀਂ ਲੱਗਦਾ ਗਾ ਕਿ 55% ਤੋਂ ਘਟਾਉਣਾ ਕਿਤੇ ਨਾ ਕਿਤੇ ਕੁਆਲਿਟੀ ਐਜੂਕੇਸ਼ਨ ਦੇ ਉੱਤੇ ਤੁਸੀਂ ਵੀ ਸਵਾਲੀਆ ਚਿੰਨ੍ਹ ਲਗਾ ਰਹੇ ਹੋ?
ਸਰਕਾਰ ਤਾਂ ਇਹ ਕਹਿੰਦੀ ਹੈ ਕਿ ਤੁਹਾਡੇ ਕੋਲੇ ਕੁਆਲੀਫਿਕੇਸ਼ਨ ਹੀ ਹੈ ਨਹੀਂ ਕਿ 55% ਜੇ ਨੰਬਰ ਹੀ ਨਹੀਂ ਤਾਂ ਨੌਕਰੀ ਕਿਵੇਂ ਦੇ ਦਈਏ ਤੁਹਾਨੂੰ? ਕੀ ਤਰਕ ਹੈਗਾ ਕਿ ਤੁਹਾਨੂੰ ਆ ਜਿਹੜਾ 55% ਤੋਂ ਘਟਾ ਕੇ ਜਿਹੜੇ ਨੰਬਰ ਉਹ 50% ਕੀਤੇ ਜਾਣ?
ਸਰ, ਸਾਡਾ ਪਹਿਲਾਂ ਤਾਂ ਇਹ ਪੀਟੈਟ ਲੈ ਚੁੱਕੇ ਹੈਗੇ। ਪੀਟੈਟ ਤੋਂ ਬਾਅਦ ਅਸੀਂ ਇਹ ਨਹੀਂ ਕਿਹਾਗਾ ਵੀ ਸਾਨੂੰ ਪੀਟੈਟ ਦੇ ਬੇਸ ਤੇ ਰੱਖੋ। ਅਸੀਂ ਚਾਹੁੰਦੇ ਹਾਂ ਕਿ ਸਾਡਾ ਮਾਸਟਰ ਕੇਡਰ ਲਵੋ, ਮਾਸਟਰ ਕੇਡਰ ਦਾ ਟੈਸਟ ਲੈ ਕੇ, ਸਬਜੈਕਟ ਟੈਸਟ ਲੈ ਕੇ ਸਾਨੂੰ ਮੈਰਿਟ ਦੇ ਆਧਾਰ ਤੇ ਰੱਖੋ। ਤੇ ਜਿਹੜਾ ਸਾਡਾ ਜਦੋਂ ਇਹਨਾਂ ਨੇ ਕੀਤਾ ਸੀਗਾ, ਬਾਕੀ ਦੇਖੋ ਤੁਸੀਂ ਇਹ ਬੀਏ ਦੇ ਨੰਬਰ ਜੋੜ ਰਹੇ ਹੈਗੇ ਤੇ ਹਾਈ ਕੁਆਲੀਫਿਕੇਸ਼ਨ ਹੈ ਬੀਐਡ, ਫਿਰ ਉਹਦੀ ਯੋਗਤਾ ਕਿੱਥੇ ਰਹਿ ਜਾਂਦੀ ਹੈ ਜੀ? ਹਾਂ, ਪੀਟੈਟ ਕੀਤਾ ਜੀ ਕਿਸੇ ਨੇ, 45 ਵੀ ਛੱਡੋ ਜੀ, 50 ਵੀ ਛੱਡੋ। ਉਦੋਂ ਇਹ ਕਿਹਾ ਜਾਂਦਾ ਸੀਗਾ, ਮੇਰੇ ਨਾਲ ਇੱਕ ਲੜਕਾ ਸੀਗਾ, ਉਹਦੇ 50 ਤੋਂ ਘੱਟ ਸੀਗੇ, ਜਨਰਲ ਕਾਸਟ ਸੀਗੇ, ਉਹਨੂੰ ਕਿ ਤੁਸੀਂ ਐਮਏ ਕਰਿਓ। ਐਮਏ ਕਰਕੇ ਜੀ ਉਹਦੀ 49% ਤੇ ਉਹਨਾਂ ਨੇ ਬੀਐਡ ਕਰਵਾਈ ਹੈ ਜੀ। 45 50 ਤੋਂ ਵੀ ਘੱਟ ਮਤਲਬ ਕਿ ਕਰਵਾਈ ਹੈ ਬੀਐਡ। ਅਸੀਂ ਇਹ ਚਾਹੁੰਦੇ ਹੈਗੇ ਵੀ ਨਾ ਤਾਂ ਕੋਈ 45 ਨਾ 50, ਜਿਸ ਆਧਾਰ ਤੇ ਬੰਦੇ ਨੇ ਪੀਟੈਟ ਕਲੀਅਰ ਕੀਤਾ ਗਾ ਉਸ ਆਧਾਰ ਤੇ ਉਹਦਾ ਮਾਸਟਰ ਕੇਡਰ ਪੇਪਰ ਲਿਆ ਜਾਵੇ ਤੇ ਮੈਰਿਟ ਬੇਸ ਤੇ ਭਰਤੀ ਕੀਤੀ ਜਾਵੇ।
ਅੱਛਾ, ਹੁਣ ਜਿਹੜੀ ਬੀਐਡ ਹੋਣੀ ਹੈਗੀ ਆ ਦੁਬਾਰਾ ਤੋਂ ਫੇਰ ਜੁਆਇੰਟ ਬੀਐਡ ਵਾਲੀ ਹੈ ਜਿਹੜੀ ਉਹ ਸਾਈਟ ਆ ਜਿਹੜੀ ਓਪਨ ਹੈਗੀ ਆ, ਹੁਣ ਕਿੰਨੇ ਪਰਸੈਂਟ ਦੀ ਡਿਮਾਂਡ ਕਰ ਰਹੇ ਹੈਗੇ ਬੀਐਡ ਕਰਵਾਉਣ ਵਾਸਤੇ?
ਸਰ, ਹੁਣ ਵੀ ਜਿਹੜੀ ਬੀਐਡ ਆ ਉਹ 45 50 ਤੇ ਹੀ ਚੱਲ ਰਹੀ ਹੈ। ਹਾਂ, ਤੇ ਜਿਹੜੇ ਸਾਡੇ ਇਹ ਜਾਣਬੁੱਝ ਕੇ ਹੀ ਰੋਕਾਂ ਲਾਈਆਂ ਜਾ ਰਹੀਆਂ ਹੈਗੀਆਂ ਤਾਂ ਜੋ ਵੱਧ ਤੋਂ ਵੱਧ ਨੌਜਵਾਨਾਂ ਨੂੰ ਇਹ ਤਾਂ ਭਰਤੀ ਤੋਂ ਬਾਹਰ ਕੀਤਾ ਜਾ ਸਕੇ।
ਅੱਛਾ ਬਾਈ ਜੀ, ਇਹ ਦੱਸਿਓ ਕਿ ਜਿਹੜੀ 55% ਦੀ ਸ਼ਰਤ ਲੱਗੀ ਹੈਗੀ ਆ, ਇਹ ਐਸਸੀ ਜਨਰਲ ਵਾਸਤੇ ਸਾਰਿਆਂ ਵਾਸਤੇ ਸੇਮ ਆ ਜਾਂ ਕੋਈ ਵੱਖਰਾ ਕ੍ਰਾਈਟੇਰੀਆ ਵੀ ਆ?
ਸਰ, ਜਿਹੜਾ ਇਹਨਾਂ ਨੇ ਰੂਲ ਕੱਢਿਆ ਹੈਗਾ ਉਹਦੇ ਵਿੱਚ ਕੋਈ ਕਿਸੇ ਨੂੰ ਕੋਈ ਛੋਟ ਨਹੀਂ ਦਿੱਤੀ ਗਈ, ਸਾਰਿਆਂ ਦੇ 55% ਲੱਗੀ ਹੋਈ ਹੈ।
ਜੀ।
ਹਾਂ, ਸਾਰਿਆਂ ਨੂੰ ਜਦੋਂ ਮਤਲਬ ਕਿ ਭਰਤੀ ਆਉਣੀ ਹੈ ਤਾਂ ਸਾਰਿਆਂ ਤੇ ਲਾ ਕੇ 55% ਲਾਉਣੀ ਹੈ, ਕਿਸੇ ਨੂੰ ਕੋਈ ਛੋਟ ਨਹੀਂ ਦਿੱਤੀ ਗਈ।
ਅੱਛਾ ਬਾਈ ਜੀ, ਸਾਡੇ ਨਾਲ ਮਨੀਸ਼ ਵੀ ਮੌਜੂਦ ਆ। ਲੰਬਾ ਸਮਾਂ ਬਾਈ ਜੀ ਟੈਂਕੀ ਦੇ ਉੱਤੇ ਤੁਸੀਂ ਆਪਣਾ ਜੀਵਨ ਆ ਜਿਹੜਾ ਉਹ ਬਤੀਤ ਕੀਤਾ, ਕਿੰਨਾ ਸਮਾਂ ਟੈਂਕੀ ਦੇ ਉੱਤੇ ਲਾਇਆ?
ਲਗਭਗ 6 ਮਹੀਨੇ ਲਾਏ ਜੀ ਸੰਗਰੂਰ, 2.5-3 ਮਹੀਨੇ ਸੰਗਰੂਰ, ਉਸ ਤੋਂ ਬਾਅਦ ਜਿਹੜਾ ਜਲੰਧਰ ਜੀ।
ਅੱਛਾ, ਹਾਲ ਤੀਕ ਵੀ ਨੌਕਰੀ ਨਹੀਂ ਮਿਲੀ, ਟੈਂਕੀਆਂ ਦੇ ਸੰਘਰਸ਼ ਵੀ ਹੰਢਾਲੇ, ਕਿਵੇਂ ਦੇਖਦੇ ਹੋ ਸਾਰੇ ਮੰਜ਼ਰ?
ਸਾਰਾ ਮੰਜ਼ਰ ਦੇਖਦੇ ਹਾਂ ਜੀ, ਪਿਛਲੀਆਂ ਸਰਕਾਰਾਂ ਵਾਂਗੂ ਜਿਹੜਾ ਹੈ, ਜਿਵੇਂ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਉਵੇਂ ਹੀ ਇਹ ਸਰਕਾਰ ਜਿਹੜੀ ਹੈ ਕਰ ਰਹੀ ਹੈ। ਉਮੀਦ ਬਹੁਤ ਸੀ ਇਸ ਸਰਕਾਰ ਤੋਂ ਵੀ ਆਪਾਂ ਇੱਕ ਬਦਲਾਵ ਲਿਆਉਣ ਦੀ ਜਿਹੜੀ ਹੈ ਉਹ ਸੀ ਜਿਹੜਾ ਬੇਰੁਜ਼ਗਾਰਾਂ ਨੇ ਲਿਆਂਦਾ, ਪਰ ਜਿਹੜਾ ਇਹ ਸਰਕਾਰ ਜਿਹੜੀ ਹੈ ਵੀ ਬੇਰੁਜ਼ਗਾਰਾਂ ਦੀ ਜਿਹੜੀ ਸੋਚ ਤੇ ਪੂਰੀ ਤਰ੍ਹਾਂ ਜਿਹੜਾ ਖਰੀ ਨਹੀਂ ਉਤਰ ਸਕੀ, ਕਿਉਂਕਿ ਇਹਨਾਂ ਦੇ ਆਪਦੇ ਖੁਦ ਦੇ ਜਿਹੜੇ ਹੈ ਮੰਤਰੀ ਜਿਹੜੇ ਹੈ ਮੇਰੇ ਕੋਲ ਉਸ ਟਾਈਮ ਟੈਂਕੀ ਤੇ ਆਉਂਦੇ ਰਹੇ ਹੈ, ਆ ਕੇ ਵੱਡੇ ਵੱਡੇ ਵਾਅਦੇ ਵੀ ਕੀਤੇ, ਬਟ ਜਿਹੜਾ ਕੀ ਹੈ ਹੈਲਥ ਐਜੂਕੇਸ਼ਨ ਦੇ ਡਿਪੈਂਡ ਤੇ ਜਿਹੜਾ ਮਤਲਬ ਕਿ ਸਰਕਾਰ ਆਈ ਸੀ ਮੇਨ, ਪਰ ਦੋਨਾਂ ਦਾ ਹੀ ਜਿਹੜਾ ਹੈ ਬਹੁਤ ਬੁਰਾ ਹਾਲ ਹੈ।
ਅੱਛਾ, ਕਿਹੜੇ ਕਿਹੜੇ ਮੰਤਰੀ ਆ ਜਿਹੜੇ ਤੁਹਾਡੇ ਕੋਲੇ ਟੈਂਕੀ ਦੇ ਉੱਤੇ ਆਏ ਸੀ?
ਮੀਤ ਹੇਅਰ ਜੀ ਆਪਣੇ ਬਰਨਾਲਾ ਤੋਂ ਇਸ ਟਾਈਮ ਜਿਹੜੇ ਹੈ ਆਪਣੇ ਉਹ ਐਮਪੀ ਬਣ ਚੁੱਕੇ ਹੈ, ਤੇ ਸਾਡੇ ਏਰੀਏ ਦੇ ਜਲਾਲਾਬਾਦ ਦੇ ਜਿਹੜੇ ਗੋਲਡੀ ਕੰਬੋਜ ਐਮਐਲਏ ਜਿਹੜੇ ਆ ਉਹ, ਤੇ ਨਾਲ ਇੱਕ ਹੋਰ ਸੀ, ਨਾਮ ਮੈਨੂੰ ਨਹੀਂ ਪਤਾ ਉਹਨਾਂ ਦਾ, ਉਸ ਟਾਈਮ ਸੰਗਰੂਰ ਟੈਂਕੀ ਤੇ ਜਦੋਂ ਸੀ ਉਸ ਟਾਈਮ ਮੇਰੇ ਕੋਲ ਆਏ ਸੀ।
ਅੱਛਾ, ਹੁਣ ਤੁਸੀਂ ਤੁਹਾਡੀ ਇਹ ਜਿਹੜੀ ਏਜ ਕਿੰਨੀ ਕੁ ਰਹਿ ਗਈ, ਕਿੰਨੇ ਕੁ ਸਮਾਂ ਰਹਿ ਗਿਆ ਤੁਹਾਡੇ ਕੋਲੇ ਵੀ ਭਰਤੀ ਤੁਸੀਂ ਵੇਖ ਸਕਦੇ ਹੋ?
ਸਰ, ਮੈਂ ਓਵਰ ਏਜ ਹੋ ਚੁੱਕਿਆ ਜੀ।
ਜੀ।
ਮੰਨ ਲਓ ਆਹ ਦਸੰਬਰ ਜਿਹੜਾ ਹੈਗਾ 2023 ਦਸੰਬਰ ਨੂੰ ਮੈਂ ਓਵਰ ਏਜ ਹੋ ਚੁੱਕਿਆ ਜੀ।
ਤਾਂ ਮੈਂ ਇਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਸਰ ਵੀ ਜੇਕਰ ਇੱਕ UPSC level ਦਾ ਪੇਪਰ ਜਿਹੜਾ ਹੈ, UPSC level ਦਾ ਜਿਹੜਾ ਟੈਸਟ ਹੁੰਦਾ ਹੈ, ਉਹਦੇ ਵਿੱਚ ਜੇਕਰ ਉਹਦੇ ਵਿੱਚ ਜਿਹੜੀ ਕੋਈ ਕੰਡੀਸ਼ਨ ਨਹੀਂ ਹੈਗੀ, ਇੱਕ ਚਾਹੇ 40% ਨੰਬਰ ਵਾਲਾ ਹੈ, ਚਾਹੇ ਕੋਈ 70% ਨੰਬਰ ਹੈ BA ਚੋਂ ਲਏ ਹੈ, ਜੇਕਰ ਉਹ ਟੈਸਟ ਇੱਕ ਮਤਲਬ ਹਾਈ ਲੈਵਲ ਦਾ ਇਹ ਫਸਟ ਮਤਲਬ ਜਿਹੜੀ ਜੋਬ ਜਿਹੜਾ ਹੁੰਦੀ ਹੈ, ਉਹਦਾ ਜੇਕਰ ਉਹ ਟੈਸਟ ਦੇ ਸਕਦਾ ਹੈ, ਤਾਂ ਬਾਕੀ ਜਿਹੜੇ ਟੈਸਟ ਜਿਹੜੇ ਹੈ ਮਤਲਬ ਕੀ ਹੈ ਉਹ ਕਿਉਂ ਨਹੀਂ ਹੋ ਸਕਦੇ? ਹੁਣ ਪਿਛਲੀਆਂ ਸਰਕਾਰਾਂ ਸੀ, ਚਾਹੇ ਅਕਾਲੀ ਸਰਕਾਰ ਸੀ, ਕਾਂਗਰਸ ਸਰਕਾਰ ਸੀ, ਜਿਵੇਂ ਹੀ ਉਹ ਕਰ ਰਹੀਆਂ ਸੀ ਉਸੇ ਤਰ੍ਹਾਂ ਹੀ ਇਹ ਸਰਕਾਰ ਕਰ ਰਹੀ ਹੈ। ਹੁਣ ਤੁਸੀਂ ਇਹ ਦੇਖੋ ਵੀ ਬਦਲਾਵ ਦੀ ਮਤਲਬ ਸੋਚ ਬਦਲਾਵ ਕਾਹਦਾ ਬਦਲਾਵ ਆਇਆ ਹੈ? ਕਿਉਂਕਿ ਕਾਂਗਰਸ ਸਰਕਾਰ ਦੇ ਟਾਈਮ ਜਿਹੜੀ ਹੈ BA ਦੇ ਵਿੱਚ ਜਿਹੜੀ ਇਹ ਕੰਡੀਸ਼ਨ ਹੈਗੀ 55% ਵਾਲੀ ਸ਼ਰਤ ਵਾਲੀ, ਅਸੀਂ ਬੜੇ ਮਤਲਬ ਬੜੇ ਹੀ ਸਟਰਗਲ ਦੇ ਨਾਲ, ਸੰਘਰਸ਼ ਦੇ ਨਾਲ ਜਿਹੜਾ ਹੈ ਉਹ 55% ਜਿਹੜੀ ਸ਼ਰਤ ਤੁੜਵਾਈ ਸੀ, ਪਰ ਜਿਹੜੀ ਉਹ ਬੇਤੁਕੀ ਸ਼ਰਤ ਜਿਹੜੀ ਹੈ ਉਹ ਫਿਰ ਸਾਡੇ ਤੇ ਮਤਲਬ ਥੋਪ ਦਿੱਤੀ ਗਈ ਹੈ। ਜਾਂ ਤਾਂ ਮਤਲਬ ਬਦਲਾਵ ਤਾਂ ਤਾਂ ਕਹਿੰਦੇ ਨਾ ਆਪਾਂ ਵੀ ਹਾਂਜੀ ਵੀ ਮਤਲਬ ਇਹ ਕੰਡੀਸ਼ਨ ਰੱਖ ਦਿੰਦੇ ਆ ਤਾਂ ਪਹਿਲਾਂ ਹੀ ਵੀ BEd ਜਿਹੜਾ ਹੈਗਾ ਉਹ ਹੀ ਮਤਲਬ BEd ਦਾ ਜਿਹੜਾ ਐਂਟਰੈਂਸ ਟੈਸਟ ਜਿਹੜਾ ਉਹ ਹੀ ਦੇ ਸਕੇਗਾ ਜਿਸ ਬੰਦੇ ਜਿਹੜਾ ਹੈ BEd ਦੇ ਵਿੱਚੋਂ 55% ਨੰਬਰ ਹੋਣਗੇ। ਮਤਲਬ ਮੇਰੇ ਹੁਣ 55% ਨੰਬਰ ਨਹੀਂ ਹੈਗੇ ਤਾਂ ਮੈਂ BEd ਦਾ ਟੈਸਟ ਨਹੀਂ ਦੇ ਸਕਾਂਗਾ, ਤੇ ਮੈਨੂੰ ਦੇਣ ਲਈ ਮੈਂ ਫਿਰ BA ਦੇ ਵਿੱਚੋਂ ਜਿਹੜਾ ਆਪਦੇ ਮਤਲਬ ਕੋਈ ਕਰਾਂਗਾ ਨੰਬਰ ਵਧਾਉਣ ਲਈ ਜਿਹੜਾ ਕਿ ਦੁਬਾਰਾ ਪੇਪਰ ਦੇਣ ਦੀ ਕੋਸ਼ਿਸ਼ ਕਰਾਂਗਾ, ਪਰ ਜਿਹੜਾ ਕਿ ਉਹ ਸਿਸਟਮ ਕੋਈ ਨਹੀਂ, ਪਿਛਲੀਆਂ ਸਰਕਾਰਾਂ ਵਾਂਗੂ ਜਿਹੜੀ ਸਰਕਾਰ ਹੈ ਉਵੇਂ ਚੱਲ ਰਹੀ ਹੈ ਜੀ।